ਸਿਆਣੇ ਕਹਿੰਦੇ ਹੁੰਦੇ ਨੇ ਕਿ ਕਈ ਵਾਰ ਕੁਝ ਅਜਿਹਾ ਵਾਪਰ ਜਾਂਦਾ ਹੈ, ਸਾਨੂੰ ਕਿਆਸ ਰਾਈ ਨਹੀਂ ਹੁੰਦੀ, ਸਾਨੂੰ ਪਤਾ ਹੀ ਨਹੀਂ ਹੁੰਦਾ। ਬਿਲਕੁਲ ਜੀ, ਆਉਣ ਵਾਲੇ ਸਮੇਂ 'ਚ ਕੀ ਕੁਝ ਲਿਖਿਆ ਪਿਆ ਜਾਂ ਕੀ ਕੁਝ ਵਾਪਰ ਜਾਣਾ, ਕੀ ਅਣਗਹਿਲੀ ਹੋ ਜਾਣੀ ਹੈ, ਉਸ ਦੇ ਬਾਰੇ ਬਹੁਤਾ ਗਿਆਨ ਨਹੀਂ ਹੁੰਦਾ। ਇਸੇ ਕਰਕੇ ਕਹਿੰਦੇ ਨੇ ਕਿ ਹਰ ਵੇਲੇ ਸਾਨੂੰ ਸੁਚੇਤ ਹੋ ਕੇ, ਸਤਰਕ ਹੋ ਕੇ, ਖਾਸ ਤੌਰ ਤੇ ਜਦੋਂ ਅਸੀਂ ਕੰਮਾਂ ਕਾਰਾਂ ਵਿੱਚ ਰੁੱਝੇ ਹੋਈਏ, ਉਦੋਂ ਬੜੇ ਸੁਚੇਤ ਹੋ ਕੇ ਚੱਲਣਾ ਚਾਹੀਦਾ ਹੈ। ਇਹ ਜੋ ਘਟਨਾ ਅਸੀਂ ਅੱਜ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਨਜ਼ਰ ਆ ਰਿਹਾ ਇੱਕ ਬਰਸਾਤੀ ਨਾਲਾ, ਤੇ ਬਰਸਾਤੀ ਨਾਲੇ ਦੇ ਵਿੱਚ ਕਿਸਾਨ ਦਾ ਇੱਕ Tractor ਡਿੱਗ ਗਿਆ। ਪਰ ਉਸ Tractor ਨੇ ਇਸ ਬਰਸਾਤੀ ਨਾਲੇ 'ਚ ਡਿੱਗਣ ਤੋਂ ਪਹਿਲਾਂ ਮਨਰੇਗਾ ਦੀਆਂ ਦਸ ਮਜ਼ਦੂਰ ਔਰਤਾਂ ਨੂੰ ਉਹਨਾਂ ਦੇ ਉੱਪਰ ਦੀ ਜਾਂਦਾ ਹੋਇਆ ਇਹ Tractor ਇਸ ਨਾਲੇ 'ਚ ਜਾ ਡਿੱਗਿਆ। ਪਰ ਉਸ Tractor ਨੂੰ ਚਲਾ ਕੌਣ ਰਿਹਾ ਸੀ? ਸਭ ਤੋਂ ਵੱਡਾ ਸਵਾਲ ਇਹ ਹੈ। ਕਿਸਾਨ ਖੁਦ ਨਹੀਂ ਸੀ ਚਲਾ ਰਿਹਾ, ਪੰਜ ਪ੍ਰਵਾਸੀ ਮਜ਼ਦੂਰ ਸਨ ਜੋ ਬਿਹਾਰ ਤੋਂ ਆਏ ਸੀ, ਝੋਨਾ ਲਗਾਉਣ ਵਾਲੇ ਮਜ਼ਦੂਰ ਨੇ। ਉਹ ਮਜ਼ਦੂਰ ਚਸ਼ਮਦੀਦਾਂ ਦੇ ਮੁਤਾਬਕ ਇਸ Tractor ਨੂੰ ਚਲਾ ਰਹੇ ਸਨ ਤੇ ਉਹਨਾਂ ਨੇ ਨਾਲੇ ਦੇ ਐਨ ਅੱਗੇ ਚੱਲ ਕੇ ਜਿੱਥੇ ਮਜ਼ਦੂਰ ਬੈਠੇ ਸਨ, ਇੱਕ ਵਾਰ ਤਾਂ Tractor ਰੁਕਿਆ, ਪਰ ਉਸ ਤੋਂ ਬਾਅਦ ਜਦ ਦੁਬਾਰਾ ਚਲਾਇਆ ਤਾਂ ਉਹਨਾਂ ਤੋਂ ਬੇਕਾਬੂ ਹੋ ਗਿਆ ਤੇ ਉੱਥੇ ਮਜ਼ਦੂਰਾਂ ਦੇ ਉੱਪਰ ਦੀ ਲੰਘਦਾ ਹੋਇਆ ਨਾਲੇ ਵਿੱਚ ਜਾ ਡਿੱਗਿਆ ਤੇ ਨਾਲੇ ਨੂੰ ਵੀ ਕ੍ਰਾਸ ਕਰਦਾ ਹੋਇਆ ਸੱਜੇ ਪਾਸੇ ਤੋਂ ਖੱਬੇ ਪਾਸੇ ਨੂੰ ਜਾਂਦਾ ਹੋਇਆ ਇਹਨਾਂ ਦਰਖਤਾਂ ਦੇ ਝੁੰਡ ਹੇਠਾਂ ਆ ਕੇ ਫਸ ਗਿਆ। ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਜਦੋਂ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ, ਮੀਡੀਆ ਪਹੁੰਚਦਾ ਹੈ, ਜਾਂਚ ਸ਼ੁਰੂ ਹੁੰਦੀ ਹੈ ਸਾਰੀ ਘਟਨਾ ਦੀ, ਤਾਂ ਉਸ Tractor ਨੂੰ ਹੁਣ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਜੇਸੀਬੀ ਮਸ਼ੀਨ ਦੇ ਨਾਲ ਕੀਤੀਆਂ ਜਾ ਰਹੀਆਂ ਨੇ। ਸਾਰੀ ਘਟਨਾ ਕਈ ਤਰ੍ਹਾਂ ਦੀਆਂ ਅਣਗਹਿਲੀਆਂ ਤੇ ਸਵਾਲ ਖੜੇ ਕਰਦੀ ਹੈ। ਸਭ ਤੋਂ ਵੱਡੀ ਅਣਗਹਿਲੀ ਇਹ ਹੈ ਕਿ ਜਦੋਂ Tractor ਜਾ ਰਿਹਾ ਸੀ ਖੇਤੀ ਦੇ ਕੰਮ ਦੇ ਵਾਸਤੇ, ਤਾਂ ਉਸ ਨੂੰ ਕੋਈ ਪ੍ਰਵਾਸੀ ਕਿਉਂ ਚਲਾ ਰਿਹਾ ਸੀ? ਵੱਡਾ ਸਵਾਲ ਇਹੀ ਖੜਾ ਹੁੰਦਾ ਹੈ ਕਿ ਜੇਕਰ ਚਸ਼ਮਦੀਦ ਇਹ ਆਖ ਰਹੇ ਨੇ ਕਿ ਪ੍ਰਵਾਸੀ ਮਜ਼ਦੂਰ ਇਸ Tractor ਨੂੰ ਚਲਾ ਰਹੇ ਸਨ, ਪੰਜ ਜਣੇ ਬੈਠੇ ਸਨ, ਉਹਨਾਂ ਤੋਂ ਬੇਕਾਬੂ ਹੋਇਆ Tractor ਇਸ ਨਾਲੇ 'ਚ ਜਾ ਡਿੱਗਦਾ ਹੈ ਤੇ ਇਸ ਤੋਂ ਬਾਅਦ ਉਹ ਪੰਜੇ ਮਜ਼ਦੂਰ ਵੀ Tractor ਤੋਂ ਛਾਲਾਂ ਮਾਰ ਕੇ ਇੱਧਰ ਉੱਧਰ ਦੌੜਨ ਲੱਗਦੇ ਨੇ। ਇਸ ਨਾਲੇ ਨੂੰ ਉਹ ਵੀ ਤੈਰ ਕੇ ਪਾਰ ਕਰ ਲੈਂਦੇ ਨੇ, ਕਿਉਂਕਿ ਉੱਥੇ ਮੌਜੂਦ ਜਿੰਨੇ ਮਨਰੇਗਾ ਦੇ ਹੋਰ ਵਰਕਰ ਸਾਥੀ ਸਨ, ਉਹ ਫਿਰ ਇਹਨਾਂ ਦੇ ਪਿੱਛੇ ਦੌੜਦੇ ਨੇ। ਇਹ ਪੰਜੇ ਬਿਹਾਰ ਦੇ ਪ੍ਰਵਾਸੀ ਮਜ਼ਦੂਰ ਦੌੜਨਾ ਸ਼ੁਰੂ ਕਰਦੇ ਆ ਤੇ ਆਲੇ ਦੁਆਲੇ ਜਾ ਕੇ ਪਿੰਡਾਂ ਵਿੱਚ, ਖੇਤਾਂ ਵਿੱਚ ਲੁਕ ਜਾਂਦੇ ਨੇ। ਕਾਫੀ ਕੋਸ਼ਿਸ਼ ਤੋਂ ਬਾਅਦ ਉਹਨਾਂ ਮਜ਼ਦੂਰਾਂ ਨੂੰ ਫੜਿਆ ਗਿਆ। ਹੁਣ ਇਹ ਸਾਹਮਣੇ ਉਹ ਖੁੰਡ ਦਿਖਾਈ ਦੇ ਰਿਹਾ ਜਿੱਥੇ ਉਹ ਔਰਤਾਂ ਬੈਠੀਆਂ ਸਨ ਤੇ ਜਿੱਥੇ ਉਹ ਵਾਈਟ ਕਲਰ ਦੀ ਕਾਰ ਦਿਖਾਈ ਦੇ ਰਹੀ ਹੈ, ਲਗਭਗ ਉੱਥੇ Tractor ਖੜਾ ਸੀ ਤੇ Tractor ਉੱਥੋਂ ਚੱਲਿਆ, ਅਜਿਹਾ ਬੇਕਾਬੂ ਹੋਇਆ ਕਿ ਇਹਨਾਂ ਮਜ਼ਦੂਰਾਂ ਨੂੰ, ਉਹਨਾਂ ਦੇ ਸਾਥੀਆਂ ਨੂੰ ਦਰੜਦਾ ਅੱਗੇ ਚਲਾ ਗਿਆ। ਤਸਵੀਰਾਂ ਵਿੱਚ ਬਾਕੀ ਜੋ ਬਚੇ ਅਫਸੋਸ ਵਿੱਚ ਬੈਠੇ ਮਜ਼ਦੂਰ ਨੇ, ਮਜ਼ਦੂਰ ਔਰਤਾਂ ਨੇ ਮਨਰੇਗਾ ਵਾਲੀਆਂ, ਉਹ ਸਾਰੀ ਕਹਾਣੀ ਦੱਸ ਰਹੀਆਂ ਨੇ। ਉਹ ਆਪਣੀ ਹਾਲਤ ਬਿਆਨ ਕਰਦੀਆਂ ਨੇ ਤੇ ਉਹਨਾਂ ਦੱਸਿਆ ਕਿ ਕੀ ਕੁਝ ਕਿਵੇਂ ਛਿਣ ਭਰ ਵਿੱਚ ਹੀ ਵਾਪਰ ਗਿਆ। ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ, ਕਿਸੇ ਨੂੰ ਕੁਝ ਵੀ ਅੰਦਾਜ਼ਾ ਨਹੀਂ ਸੀ। ਇਸ ਤੋਂ ਪਹਿਲਾਂ ਕਿ ਕੋਈ ਉੱਠਦਾ ਦੌੜਦਾ, Tractor ਉਹਨਾਂ ਦੇ ਉੱਪਰ ਆ ਚੜਿਆ। ਇੱਕ ਛੋਟਾ ਜਿਹਾ ਬੱਚਾ ਹੈ, ਉਸ ਨੂੰ ਵੀ ਦੌੜ ਕੇ ਬਚਾਇਆ ਗਿਆ, ਹਾਲਾਂਕਿ ਉਹ ਬੱਚਾ ਗੋਦੀ ਚੁੱਕਣ ਜੋਗਾ ਸੀ।
ਕਾਫੀ ਕੋਸ਼ਿਸ਼ ਕਰਨ ਤੋਂ ਬਾਅਦ ਇਸ Tractor ਨੂੰ ਬਾਹਰ ਕੱਢ ਤਾਂ ਲਿਆ, ਪਰ ਇਸ ਤਰ੍ਹਾਂ ਦੀਆਂ ਘਟਨਾਵਾਂ ਬੜੇ ਤਰ੍ਹਾਂ ਦੇ ਸਵਾਲ ਖੜੇ ਕਰਦੀਆਂ ਨੇ। ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਮਜ਼ਦੂਰਾਂ ਨੂੰ ਕੌਣ-ਕੌਣ Tractor ਫੜਾ ਦਿੰਦਾ ਹੈ, ਕਿਉਂ ਫੜਾ ਦਿੰਦਾ ਹੈ, ਕਿਸ ਵਿਸ਼ਵਾਸ ਦੇ ਆਧਾਰ ਤੇ ਫੜਾ ਦਿੰਦਾ ਹੈ, ਕਿਸ ਟ੍ਰੇਨਿੰਗ ਦੇ ਆਧਾਰ ਤੇ ਫੜਾ ਦਿੰਦਾ ਹੈ। ਤੇ ਉਹਨਾਂ ਮਜ਼ਦੂਰਾਂ ਨੇ ਜਦੋਂ ਅਣਜਾਣੇ ਵਿੱਚ ਉਸ Tractor ਨੂੰ ਸੜਕ ਤੇ ਲੈ ਕੇ ਚੱਲਣਾ ਹੁੰਦਾ ਹੈ, ਖੇਤਾਂ ਤੱਕ ਜਾਣਾ ਹੁੰਦਾ ਹੈ, ਤਾਂ ਅੱਗੇ ਜੋ ਲੋਕ ਨੇ ਉਹਨਾਂ ਦਾ ਕੀ ਕਸੂਰ? ਕਿਉਂਕਿ ਜਿਨ੍ਹਾਂ ਦੇ ਘਰ ਦੇ ਦੋ ਜੀ ਚਲੇ ਗਏ ਨੇ, ਦੋ ਔਰਤਾਂ ਦੋ ਔਰਤਾਂ ਦੀ ਮੌਤ ਹੋਈ ਹੈ, ਉਹਨਾਂ ਦੇ ਬੱਚੇ ਜਾਂ ਫਿਰ ਉਹਨਾਂ ਪਰਿਵਾਰਾਂ ਨੂੰ ਅਜਿਹਾ ਘਾਟਾ ਪਿਆ ਜਿਹੜਾ ਕਿ ਕਦੇ ਵੀ ਪੂਰਾ ਨਹੀਂ ਹੋ ਸਕਦਾ। ਇਹ ਕੋਈ ਛੋਟੀ ਗੱਲ ਨਹੀਂ ਹੁੰਦੀ, ਬਹੁਤ ਵੱਡਾ ਸਵਾਲ ਹੈ, ਬਹੁਤ ਵੱਡਾ ਘਾਟਾ ਹੁੰਦਾ ਹੈ। ਇਸ ਨੂੰ ਕਦੇ ਵੀ ਕਿਸੇ ਮੁਆਵਜ਼ੇ ਨਾਲ ਜਾਂ ਗੱਲਾਂ ਬਾਤਾਂ ਨਾਲ ਜਾਂ ਦਲਾਸਿਆਂ ਨਾਲ ਪੂਰਾ ਨਹੀਂ ਕੀਤਾ ਜਾ ਸਕਦਾ। ਪਰ ਸਵਾਲ ਜ਼ਰੂਰ ਹਾਲੇ ਵੀ ਖੜੇ ਨੇ। ਜਾਂਚ ਹੋਵੇਗੀ, ਇਨਸਾਫ ਦੀ ਗੱਲ। ਹਸਪਤਾਲ ਵਿੱਚ ਮੌਜੂਦ ਮਨਰੇਗਾ ਵਰਕਰਾਂ ਦੇ ਵੱਲੋਂ ਧਰਨਾ ਵੀ ਲਗਾਇਆ ਗਿਆ, ਉਹਨਾਂ ਦੀਆਂ ਵੱਖ-ਵੱਖ ਇਕਾਈਆਂ ਦੇ ਵੱਲੋਂ ਰੋਸ ਪ੍ਰਗਟ ਕੀਤੇ ਗਏ ਨੇ। ਪਰ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਅਜਿਹੇ ਕੇਸਾਂ ਦੇ ਵਿੱਚ ਇਨਸਾਫ ਹੈ ਕਿਸ ਰੂਪ ਵਿੱਚ ਹੁੰਦਾ ਹੈ, ਕਿਸ ਰੂਪ ਵਿੱਚ ਹੋਏਗਾ ਜਾਂ ਫਿਰ ਕਿਸ ਰੂਪ ਵਿੱਚ ਹੋਣਾ ਚਾਹੀਦਾ ਹੈ।